ਥਾਂ ਥਾਂ ਤੇ ਕਹਿਣਾ, ਰਾਗੀ ਪ੍ਰਚਾਰਕ ਕੋਈ ਵੀ ਜਿਹੜਾ ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈ ਨਾ, ਉਹ ਜ਼ਰੂਰ ਗੁਰੂ ਗ੍ਰੰਥ ਸਾਹਿਬ ਦਾ ਖੁਦ ਪਾਠ ਕਰੋ ਪਿਆਰਿਓ। ਨਾ ਮੁਥਾਜ ਹੋਵੇ ਸਾਡੇ ਬੋਲਾਂ ਦੇ। ਸੱਚੀ ਹੈ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਖੁਦ ਪਾਠ ਕਰੋਗੇ ਨਾ, ਜਿਹੜੀ ਉਹਨੇ ਰੂਹਾਨੀਅਤ ਅਗਵਾਈ ਦੇ ਦੇਣੀ ਹੈ, ਕੋਈ ਤੁਹਾਨੂੰ ਫਿਰ ਵਰਗ ਨਹੀਂ ਲਾ ਸਕੇਗਾ, ਜੇ ਖੁਦ ਪਾਠ ਕਰਾਂਗੇ ਤਾਂ। ਹੁਣ ਜਦੋਂ ਅਸੀਂ ਇਸ ਤਰ੍ਹਾਂ ਸ਼ਬਦ ਪੜ੍ਹਦੇ ਹਾਂ ਤੇ ਸੰਗਤ ਵਿੱਚੋਂ ਹੁੰਗਾਰਾ ਬਹੁਤ ਘੱਟ ਮਿਲਦਾ ਹੈ ਨਾ, ਉਦੋਂ ਫਿਰ ਥੋੜ੍ਹਾ ਜਿਹਾ ਫਿੱਕਾਪਨ ਆ ਜਾਂਦਾ ਹੈ ਵੀ ਸ਼ਬਦ ਤੇ ਕੋਈ ਜਾਣਦਾ ਨਹੀਂ ਤੇ ਇਹਦੇ ਅਰਥ ਆ। ਹੁਣ ਮੈਨੂੰ ਪਤਾ ਨਿਤਨੇਮ ਵਿੱਚੋਂ ਮੈਂ ਬਾਣੀ ਲੈ ਲਾਂ, ਸੌਖੇ ਸਮਝ ਪੈ ਜਾਣੀ, ਰੋਜ਼ ਪੜ੍ਹੀ ਜਾਂਦੀ, ਸੁਣੀ ਜਾਂਦੀ। ਇਹ ਸ਼ਬਦ ਤਿਲੰਗ ਰਾਗ ਦਾ, ਪਰ ਮੈਂ ਅਰਥ ਕਰਾਂਗਾ ਜੀ, ਕਿਉਂਕਿ ਆਪਾਂ ਗੱਲ ਕਰਨੀ ਹੈ ਭਗਤ ਰਵਿਦਾਸ ਜੀ ਮਹਾਰਾਜ ਜੀ ਦੀ। ਉੱਥੇ ਬਚਨ ਹੈ, ਭਉ ਤੇਰਾ ਭਾਂਗ। ਭਉ ਦਾ ਅਰਥ ਹੈ ਡਰ, ਅਦਬ, ਇਹਨੂੰ ਨਿਰਮਲ ਭਉ ਕਿਹਾ ਬਾਣੀ ਨੇ। ਭਾਂਗ ਦਾ ਅਰਥ ਹੈ ਭੰਗ। ਇਹ ਸਤਿਗੁਰਾਂ ਨੇ ਉਪਦੇਸ਼ ਦਿੱਤਾ। ਕਿਹਾ ਜਾਂਦਾ ਜਦੋਂ ਮਹਾਰਾਜ ਅਰਬ ਨੂੰ ਗਏ ਨੇ, ਉੱਥੇ ਕਿਸੇ ਬੰਦੇ ਨੇ ਕਿਹਾ ਜੀ ਆਹ ਭੰਗ ਮੈਂ ਪਾਈ ਹੈ ਥੈਲੀ ਦੇ ਵਿੱਚ, ਗੁਥਲੀ 'ਚ, ਆਪ ਜੀ ਵੀ ਖਾਣਾ ਕਰੋ। ਮਹਾਰਾਜ ਨੇ ਉੱਥੇ ਸ਼ਬਦ ਕਿਹਾ, ਬਈ ਭਾਈ, ਪਰਮੇਸ਼ਵਰ ਦਾ ਜਿਹੜਾ ਭੈ ਹੈ ਉਹ ਮੇਰੇ ਵਾਸਤੇ ਭੰਗ ਹੈ, ਤੇ ਥੈਲੀ ਕਿਹੜੀ ਹੈ? ਕਹਿਣ ਲੱਗੇ ਤੁਸੀਂ ਬਾਹਰ ਕੱਪੜੇ ਦੇ ਗੁਥਲੀਆਂ 'ਚ ਭੰਗ ਪਾਈ ਫਿਰਦੇ ਹੋ। ਹਜ਼ੂਰ ਕਹਿੰਦੇ ਨੇ ਮੈਂ ਆਪਣੇ ਹਿਰਦੇ ਨੂੰ ਥੈਲੀ ਬਣਾ ਲਿਆ, ਮੇਰੇ ਹਿਰਦੇ ਵਿੱਚ ਵਾਹਿਗੁਰੂ ਦਾ ਨਿਰਮਲ ਭਉ ਟਿਕਿਆ ਹੈ। ਭਉ ਤੇਰਾ ਭਾਂਗ। ਇਹਨੂੰ ਥੋੜ੍ਹਾ ਜਿਹਾ ਸੁਣਿਓ। ਜਿਹੜਾ ਭੈ ਸ਼ਬਦ ਹੈ, ਬਾਣੀ 'ਚ ਭੈ ਆਇਆ ਹੈ, ਭਉ ਆਇਆ ਹੈ, ਡਰ ਆਇਆ ਹੈ, ਇਹ ਸਾਰੇ ਲਫ਼ਜ਼ ਆਏ ਆ। ਆਪਾਂ ਕਹਾਂਗੇ ਜੀ ਭੈ ਚੰਗਾ ਹੁੰਦਾ। ਵੈਸੇ ਤਾਂ ਭੈ ਹੈ ਮਾੜਾ ਹੀ, ਕਿਉਂਕਿ ਅੱਜ ਪੂਰੀ ਦੁਨੀਆ ਜਿੰਨਾ ਮਰਜ਼ੀ ਸਮਾਜ ਅਗਾਂਹ ਤਰੱਕੀ ਕਰ ਗਿਆ, ਇਹਦੇ ਵਿੱਚੋਂ ਬਹੁ ਗਿਣਤੀ ਵਿੱਚ ਉਹ ਲੋਕ ਐਂਗਜ਼ਾਇਟੀ ਵਿੱਚ, ਉਹ ਡਿਪਰੈਸ਼ਨ ਵਿੱਚ ਨੇ, ਜਿਨ੍ਹਾਂ ਦੇ ਅੰਦਰ ਕੋਈ ਨਾ ਕੋਈ ਭੈ ਬਿਨਾਂ ਮਤਲਬ ਤੋਂ ਚੱਲੀ ਜਾਂਦਾ। ਹੋਣਾ ਕੁਛ ਵੀ ਨਹੀਂ, ਕੁਛ ਨਹੀਂ ਹੋਣਾ, ਬਿਲਕੁਲ ਠੀਕ ਹੈ ਅੰਦਰ, ਪਰ ਧੁਰ ਅੰਦਰ ਭੈ ਬੈਠਾ ਹੋਇਆ ਹੈ, ਕਿਉਂਕਿ ਉਹ ਭੈ ਨੂੰ ਜਨਮ ਦਿੱਤਾ ਚਿੰਤਾ ਨੇ। ਤੇ ਚਿੰਤਾ ਉਸ ਗੱਲ ਦੀ ਜ਼ਿਆਦਾਤਰ ਬੰਦੇ ਨੂੰ ਲੱਗੀ ਹੈ ਜਿਹੜੀ ਕਿਸੇ ਹੋਰ ਨਾਲ ਵਾਪਰੀ, ਉਹਨੂੰ ਆਪਣੇ ਤੇ ਢੁਕਾਈ ਜਾਂਦਾ। ਇਹੀ ਪ੍ਰੋਬਲਮ ਹੈ ਬੰਦੇ ਦੇ ਅੰਦਰ ਦੀ। ਅੱਜ ਤੁਸੀਂ ਦੇਖੋ, ਕਿਉਂਕਿ ਅੱਜ ਪੂਰਾ ਇਹ ਵੀ ਜ਼ਰੂਰੀ ਹੈ ਜੀ, ਗੋਲੀਆਂ ਤੇ ਪੂਰਾ ਜ਼ੋਰ ਦਿੱਤਾ ਜਾਂਦਾ, ਹਰ ਚੀਜ਼ ਦੀ ਦਵਾਈ, ਦਵਾਈ, ਦਵਾਈ। ਪਲੇਟੋ ਇਹ ਗੱਲ ਕਹਿੰਦਾ ਸੀ, ਉਹ ਕਹਿੰਦਾ ਬੰਦਾ ਡਾਕਟਰ ਹਰ ਚੀਜ਼ ਦੀ ਬਿਮਾਰੀ ਦੀ ਦਵਾਈ ਨਹੀਂ ਇਲਾਜ ਕਰਦੇ ਨੇ, ਉਹ ਸਿਰਫ ਤਨ ਦਾ ਇਲਾਜ ਕਰਦੇ ਪਏ ਨੇ। ਜਿੱਥੋਂ ਜੜ੍ਹ ਹੈ ਬਿਮਾਰੀ ਦੀ, ਉਹ ਬੰਦੇ ਦਾ ਮਨ ਹੈ। ਜਿੱਦਣ ਮਨ ਦਾ ਇਲਾਜ ਸ਼ੁਰੂ ਹੋ ਗਿਆ, ਉਦੋਂ ਕਈ ਬਿਮਾਰੀਆਂ ਤੋਂ ਖਹਿੜਾ ਛੁੱਟ ਜਾਏਗਾ ਬੰਦੇ ਦਾ, ਕਿਉਂਕਿ ਮਨ ਰੋਗੀ ਹੈ ਨਾ।
ਤੇ ਤਨ ਰੋਗੀ ਹੋਣਾ, ਇਹ ਕੁਦਰਤੀ ਹੈ। ਮੈਂ ਆਪ ਨੂੰ ਬੇਨਤੀ ਕਰਨ ਲੱਗਾ ਜੀ, ਜਿਹੜਾ ਭੈ ਹੈ, ਇੱਕ ਭੈ ਹੈ ਸੰਸਾਰ ਦਾ, ਉਹ ਐਵੇਂ ਐਵੇਂ ਅੰਦਰੋਂ ਅੰਦਰੋਂ ਬਿਨਾਂ ਮਤਲਬ ਤੋਂ ਡਰ ਲੱਗੀ ਜਾਂਦਾ। ਮੈਂ ਪਿਛਲੇ ਦਿਨ ਇੱਕ ਉਦਾਹਰਨ ਦਿੱਤੀ ਜੀ, ਮੰਨ ਲਓ ਕਿਸੇ ਬੰਦੇ ਦਾ ਐਕਸੀਡੈਂਟ ਹੋ ਗਿਆ, ਖਬਰ ਪੜ੍ਹ ਲਈ, ਸੁਣ ਲਿਆ, ਪਰ ਦੂਜੇ ਦਿਨ ਆਪ ਗੱਡੀ ਤੇ ਜਾਣ ਲੱਗਾ ਡਰੀ ਜਾਂਦਾ ਹੈ, ਇੱਥੇ ਉਹ ਮਰਿਆ ਸੀ, ਕਿਤੇ ਮੈਂ ਨਾ ਮਰ ਜਾਂ। ਇਸ ਲਈ ਹੈ ਨਾ ਜੀ, ਡਰ ਹੈ। ਸੱਚ ਇਹ ਵੇ, ਆ ਪਿਛਲੇ ਦਿਨੀ ਕੋਵਿਡ ਵਿੱਚ ਓਨੇ ਬੰਦੇ ਸ਼ਾਇਦ ਬਿਮਾਰੀ ਨਾਲ ਨਹੀਂ ਮਰੇ ਜਿੰਨੇ ਬਿਮਾਰੀ ਦੀ ਭੈ ਤੇ ਚਿੰਤਾ ਨਾਲ ਮਰ ਗਏ, ਕਿਉਂਕਿ ਮਨ ਡਿੱਗ ਪਿਆ ਤੇ ਸਭ ਕੁਝ ਖਤਮ ਹੈ। ਮੈਨੂੰ ਯਾਦ ਹੈ ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਨੇ ਘਟਨਾ ਲਿਖੀ ਹੈ। ਉਹ ਕਹਿੰਦੇ ਸਾਡੇ ਪਿੰਡ ਦੇ ਨੇੜੇ ਇੱਕ ਮਦਾਰੀ ਵਾਲਾ ਸੀ, ਉਹ ਮੰਨਿਆ ਹੋਇਆ ਸੀ ਜੀ। ਉਹਨਾਂ ਨੇ ਤੇ ਗਧੇ ਦਾ ਜ਼ਿਕਰ ਕੀਤਾ ਜੀ, ਰੱਸੇ ਉੱਤੇ ਇੰਨਾ ਜਵਾਨ ਸੀ, ਗਧੇ ਨੂੰ ਚੁੱਕ ਕੇ ਨਾ ਰੱਸੇ ਉੱਤੇ ਤੁਰ ਪੈਂਦਾ ਹੁੰਦਾ ਸੀ, ਇੰਨਾ ਜਵਾਨ ਸੀ। ਉਹ ਕਹਿੰਦੇ ਉਹ ਬੇਪਰਵਾਹ, ਸਭ ਨੇ ਕਹਿਣਾ ਵੀ ਬਾ ਕਮਾਲ ਦਾ। ਕਹਿੰਦੇ ਸਾਡੇ ਪਿੰਡ ਨੇੜੇ ਆਇਆ ਤੇ ਉੱਥੇ ਬੋਹੜ ਸੀ, ਉੱਥੇ ਜਦੋਂ ਤਮਾਸ਼ਾ ਕਰਨ ਲੱਗੇ, ਮਦਾਰੀ ਕਰਨ ਲੱਗੇ, ਉਹਨੇ ਉਹ ਰੱਸੇ ਤੇ ਜਦੋਂ ਚੱਲਣ ਲੱਗਾ ਤੇ ਉਹਨੇ ਅੱਗੋਂ ਉੱਤਰ ਦਿੱਤਾ। ਕਿਸੇ ਨੇ ਕਿਹਾ, ਵੇਖੀ ਇੱਥੇ ਤਮਾਸ਼ਾ ਨਾ ਕਰੀਂ, ਇਹ ਬੋਹੜ ਪੱਕੀ ਏ, ਇੱਥੇ ਫਕੀਰ ਰਹਿੰਦਾ ਹੈ, ਇੱਥੇ ਮਰ ਜਾਏਗਾ। ਉਹ ਬੰਦਾ ਕਹਿੰਦਾ ਮੈਨੂੰ ਕਿਸੇ ਦੀ ਪਰਵਾਹ ਨਹੀਂ। ਉਹ ਰੱਸੇ ਤੇ ਚੜ੍ਹ ਤਾਂ ਗਿਆ, ਪਰ ਮੇਰੀ ਬੇਨਤੀ ਹੈ, ਉਹ ਧੁਰ ਅੰਦਰ ਉਹਦੇ ਭੈ ਬਹਿ ਗਿਆ, ਬਸ ਬੈਲੈਂਸ ਉਹਦਾ ਗਵਾਚਣ ਦੀ ਦੇਰ ਸੀ, ਸਿਰ ਪਰਨੇ ਡਿੱਗਿਆ ਤੇ ਨਾਲ ਹੀ ਉਹਦੀ ਮੌਤ ਹੋ ਗਈ। ਮੈਂ ਬੇਨਤੀ ਕਰਾਂਗਾ, ਇੱਕ ਭੈ ਹੈ ਸੰਸਾਰ ਦਾ ਜਿਹੜਾ ਸਭ ਨੂੰ ਵਿਆਪਦਾ ਹੈ ਜੀ, ਇੱਕ ਭੈ ਹੈ ਪਰਮਾਤਮਾ ਦਾ। ਬਾਣੀ ਨੇ ਦੋ ਭੈ ਕਹੇ ਨੇ, ਇੱਕ ਮੈਲਾ ਭੈ ਹੈ, ਇੱਕ ਨਿਰਮਲ ਭੈ ਹੈ। ਨਿਰਮਲ ਭਉ, ਇੱਕ ਮੈਲਾ ਭਉ। ਜਿੱਥੇ ਗੁਰਮੁਖੋ ਮੈਲਾ ਭਉ ਹੋਵੇਗਾ, ਉੱਥੇ ਬਿਮਾਰੀ ਹੋਵੇਗੀ, ਉੱਥੇ ਅੰਦਰ ਸੜਿਆ ਰਹੇਗਾ, ਉੱਥੇ ਈਰਖਾ ਹੋਵੇਗੀ, ਉੱਥੇ ਬੰਦਾ ਸਾਰਾ ਦਿਨ ਖਿਝਿਆ ਰਹੇਗਾ। ਜਿੱਥੇ ਵਾਹਿਗੁਰੂ ਜੀ ਦਾ ਨਿਰਮਲ ਭਉ ਹੋਵੇਗਾ ਨਾ ਜੀ, ਉੱਥੇ ਸਾੜਾ ਨਹੀਂ ਹੁੰਦਾ, ਉੱਥੇ ਖੇੜਾ ਹੋਵੇਗਾ। ਇਹਦਾ ਕਾਰਨ ਤੁਸੀਂ ਇਹ ਲਾਵਾਂ ਦਾ ਪਾਠ ਕਰਦੇ ਹੋ। ਪਹਿਲੀ ਲਾਮ ਹੈ, ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਇਹ ਪਹਿਲੀ ਹੈ। ਦੂਜੀ ਲਾਮ ਹੈ, ਇਹ ਦੋ ਤੁਕਾਂ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮੈਂ ਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਅੱਗੇ ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੈ ਰਾਮ ਅਧੂਰੇ। ਚਲੋ ਇਹ ਤੁਸੀਂ ਸੁਣਦੇ ਹੋ ਸਾਰੇ ਲਾਵਾਂ ਦਾ ਪਾਠ, ਮੈਂ ਸਿਰਫ ਦੋ ਤੁਕਾਂ ਲਾਂਗਾ। ਉਹ ਹੈ ਕਿ ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ। ਮੈਨੂੰ ਯਾਦ ਮੈਂ ਬਹੁਤ ਸਮਾਂ ਪਹਿਲਾਂ ਜੀ ਇੱਥੇ katha ਕਰਕੇ ਗਿਆ, ਮੈਨੂੰ ਚੇਤੇ ਆ ਜਾਂਦਾ ਜਿੱਥੇ ਮੈਂ ਜਾਣਾ ਜੀ ਵੀ ਮੈਂ ਕਿੰਨੇ ਸਾਲ ਪਹਿਲਾਂ ਕੀ ਬੋਲ ਕੇ ਗਿਆ। ਹੁਣ ਇਹ ਦੇਖੋ, ਨਿਰਭਉ ਭੈ ਮਨ ਹੋਏ, ਇਹਦਾ ਅਰਥ ਕੀ ਹੋ ਗਿਆ? ਵੀ ਨਿਰਭਉ ਹੋ ਗਏ, ਭੈ ਮਨ ਚ ਆ ਗਿਆ। ਬੰਦਾ ਸੋਚੇਗਾ ਵੀ ਭੈ ਤੇ ਨਿਰਭਉ ਫਿਰ ਇਕੱਠੇ ਕਿਵੇਂ?
ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀ। ਹਉਮੈ ਦੀ ਮੈਲ ਉਦੋਂ ਖਤਮ ਹੋ ਗਈ ਜਦੋਂ ਭੈ ਆਇਆ ਤੇ ਭੈ ਵਿੱਚੋਂ ਨਿਰਭਉ ਹੋ ਗਏ। ਨਹੀਂ ਪਿਆਰੋ, ਇਹਦੇ ਅਰਥ ਇਉਂ ਕਰਾਂਗੇ, ਅਰਥ ਕਰਾਂਗੇ ਭੈ ਮਨ ਹੋਏ, ਇਹਦਾ ਅਰਥ ਹੈ ਜਿਸ ਦਿਨ ਵਾਹਿਗੁਰੂ ਤੇ ਗੁਰੂ ਦਾ ਭੈ ਮਨ ਚ ਆ ਗਿਆ ਨਾ, ਉਸ ਦਿਨ ਪਿਆਰਿਓ ਦੁਨੀਆ ਵੱਲੋਂ ਨਿਰਭਉ ਹੋ ਗਏ। ਤੇ ਜਿਹਦੇ ਅੰਦਰ ਰੱਬ ਦਾ ਭੈ ਆ ਜਾਏ, ਉਹ ਹਉਮੈ ਦੀ ਮੈਲ ਵਿੱਚ ਨਹੀਂ ਸੜਦਾ ਹੁੰਦਾ।